ਕੱਕਾ। ਕੱਕੈ ਕੇਸ ਪੁੰਡਰ ਜਬ ਹੂਏ ਵਿਣ ਸਾਬੂਣੈ ਉਜਲਿਆ। ਕੱਕਾ ਪੰਜਾਬੀ ਵਰਨਮਾਲਾ ਦਾ ਛੇਵਾਂ ਅੱਖਰ ਹੈ। ਕੱਕੇ ਅਧਕ ਕੱਕੇ ਕੰਨਾ ਕੱਕਾ। K A double K A ਕੱਕਾ। ਕੱਕਾ ਅੱਖਰ ਦੀ ਪਛਾਣ ਵਾਸਤੇ ਇਸ ਤੋਂ ਬਣਨ ਵਾਲੇ ਸ਼ਬਦ ਹਨ ਕੱਕਾ ਕਬੂਤਰ, ਕੱਕਾ ਕੰਘਾ। ਮੁਹਾਰਨੀ ਵਿੱਚ ਮਾਤਰਾ ਸਹਿਤ ਕੱਕਾ ਅੱਖਰ ਦੀਆਂ ਧੁਨੀਆਂ ਇਸ ਤਰ੍ਹਾਂ ਹਨ। ਕੱਕਾ ਮੁਕਤਾ, ਕੱਕੇ ਕੰਨਾ ਕਾ, ਕੱਕੇ ਕੰਨਾ ਉੱਤੇ ਬਿੰਦੀ ਕਾਂ। ਕੱਕੇ ਸਿਹਾਰੀ ਕੇ, ਕੱਕੇ ਬਿਹਾਰੀ ਕੀ। ਕੱਕੇ ਔਂਕੜ ਕੁ, ਕੱਕੇ ਦੁਲੈਂਕੜੇ ਕੂ। ਕੱਕੇ ਲਾਵਾਂ ਕੇ, ਕੱਕੇ ਦੁਲਾਵਾਂ ਕੈ। ਕੱਕੇ ਹੋੜਾ ਕੋ, ਕੱਕੇ ਕਨੌੜਾ ਕੌ। ਕੱਕੇ ਟਿੱਪੀ ਕੰ। ਖੱਖਾ। ਖੱਖੈ ਖੁੰਦਕਾਰ ਸਾਹ ਆਲਮ ਕਰ ਖਰੀਦ ਜਿਨ ਖਰਚ ਦੀਆ। ਖੱਖਾ ਪੰਜਾਬੀ ਵਰਨਮਾਲਾ ਦਾ ਸੱਤਵਾਂ ਅੱਖਰ ਹੈ। ਖੱਖਾ, ਖੱਖੇ ਅਧਕ ਖੱਖੇ ਕੰਨਾ ਖੱਖਾ। K H A K H A ਖੱਖਾ। ਖੱਖਾ ਅੱਖਰ ਦੀ ਪਛਾਣ ਵਾਸਤੇ ਬਣਨ ਵਾਲੇ ਸ਼ਬਦ ਹਨ ਖੱਖਾ ਖਰਬੂਜਾ, ਖੱਖਾ ਖਰਗੋਸ਼। ਮੁਹਾਰਨੀ ਵਿੱਚ ਮਾਤਰਾ ਸਹਿਤ ਖੱਖਾ ਅੱਖਰ ਦੀਆਂ ਧੁਨੀਆਂ ਇਸ ਤਰ੍ਹਾਂ ਹਨ। ਖੱਖਾ ਮੁਕਤਾ ਖ, ਖੱਖੇ ਕੰਨਾ ਖਾ, ਖੱਖੇ ਕੰਨਾ ਉੱਤੇ ਬਿੰਦੀ ਖਾਂ। ਖੱਖੇ ਸਿਹਾਰੀ ਖੇ, ਖੱਖੇ ਬਿਹਾਰੀ ਖੀ। ਖੱਖੇ ਔਂਕੜ ਖੁ, ਖੱਖੇ ਦੁਲੈਂਕੜੇ ਖੂ। ਖੱਖੇ ਲਾਵਾਂ ਖੇ, ਖੱਖੇ ਦੁਲਾਵਾਂ ਖੈ। ਖੱਖੇ ਹੋੜਾ ਖੋ, ਖੱਖੇ ਕਨੌੜਾ ਖੌ। ਖੱਖੇ ਟਿੱਪੀ ਖੰ। ਗੱਗਾ। ਗੱਗੈ ਗੋਏ ਗਾਏ ਜਿਨ ਛੋਡੀ ਗੱਲੀਂ ਗੋਬਿੰਦ ਗਰਭ ਭਇਆ। ਗੱਗਾ ਪੰਜਾਬੀ ਵਰਨਮਾਲਾ ਦਾ ਅੱਠਵਾਂ ਅੱਖਰ ਹੈ। ਗੱਗੇ ਅਧਕ ਗੱਗੇ ਕੰਨਾ ਗੱਗਾ। ਜੀ ਏ ਜੀ ਏ ਗੱਗਾ। ਗੱਗਾ ਅੱਖਰ ਦੀ ਪਛਾਣ ਵਾਸਤੇ ਬਣਨ ਵਾਲੇ ਸ਼ਬਦ ਹਨ ਗੱਗਾ ਗਾਂ, ਗੱਗਾ ਗੁਬਾਰਾ।
ਮੁਹਾਰਨੀ ਵਿੱਚ ਮਾਤਰਾ ਸਹਿਤ ਗੱਗਾ ਅੱਖਰ ਦੀਆਂ ਧੁਨੀਆਂ ਇਸ ਤਰ੍ਹਾਂ ਹਨ। ਗੱਗਾ ਮੁਕਤਾ ਗ, ਗੱਗੇ ਕੰਨਾ ਗਾ, ਗੱਗੇ ਕੰਨਾ ਉੱਤੇ ਬਿੰਦੀ ਗਾਂ, ਗੱਗੇ ਸਿਹਾਰੀ ਗੇ, ਗੱਗੇ ਬਿਹਾਰੀ ਗੀ, ਗੱਗੇ ਔਂਕੜ ਗੁ, ਗੱਗੇ ਦੁਲੈਂਕੜੇ ਗੂ, ਗੱਗੇ ਲਾਵਾਂ ਗੇ, ਗੱਗੇ ਦੁਲਾਵਾਂ ਗੈ, ਗੱਗੇ ਹੋੜਾ ਗੋ, ਗੱਗੇ ਕਨੌੜਾ ਗੌ, ਗੱਗੇ ਟਿੱਪੀ ਗੰ। ਘੱਗਾ। ਘੱਗੈ ਘਾਲ ਸੇਵਕ ਜੇ ਘਾਲੈ, ਸ਼ਬਦ ਗੁਰੂ ਕੈ ਲਾਗ ਰਹੈ। ਘੱਗਾ ਪੰਜਾਬੀ ਵਰਨਮਾਲਾ ਦਾ ਨੌਵਾਂ ਅੱਖਰ ਹੈ। ਘੱਗੇ ਅੱਧਕ ਗੱਗੇ ਕੰਨਾ ਘੱਗਾ, ਜੀ ਐਚ ਏ ਜੀ ਏ ਘੱਗਾ। ਘੱਗਾ ਅੱਖਰ ਦੀ ਪਛਾਣ ਵਾਸਤੇ ਬਣਨ ਵਾਲੇ ਸ਼ਬਦ ਹਨ। ਘੱਗਾ ਘੋੜਾ, ਘੱਗਾ ਘੜੀ। ਮੁਹਾਰਨੀ ਵਿੱਚ ਮਾਤਰਾ ਸਹਿਤ ਘੱਗਾ ਅੱਖਰ ਦੀਆਂ ਧੁਨੀਆਂ ਇਸ ਤਰ੍ਹਾਂ ਹਨ। ਘੱਗਾ ਮੁਕਤਾ ਘ, ਘੱਗੇ ਕੰਨਾ ਘਾ, ਘੱਗੇ ਕੰਨਾ ਉੱਤੇ ਬਿੰਦੀ ਘਾਂ, ਘੱਗੇ ਸਿਹਾਰੀ ਘੇ, ਘੱਗੇ ਬਿਹਾਰੀ ਘੀ, ਘੱਗੇ ਔਂਕੜ ਘੁ, ਘੱਗੇ ਦੁਲੈਂਕੜੇ ਘੂ, ਘੱਗੇ ਲਾਵਾਂ ਘੇ, ਘੱਗੇ ਦੁਲਾਵਾਂ ਘੈ, ਘੱਗੇ ਹੋੜਾ ਘੋ, ਘੱਗੇ ਕਨੌੜਾ ਘੌ, ਘੱਗੇ ਟਿੱਪੀ ਘੰ। ਙੰਙਾ। ਙੰਙੈ ਗਿਆਨ ਬੂਝੈ ਜੇ ਕੋਈ, ਪੜ੍ਹਿਆ ਪੰਡਤ ਸੋਈ। ਙੰਙਾ ਪੰਜਾਬੀ ਵਰਨਮਾਲਾ ਦਾ ਦਸਵਾਂ ਅੱਖਰ ਹੈ। ਙੰਙੇ ਟਿੱਪੀ ਙੰਙੇ ਕੰਨਾ ਙੰਙਾ, N G H A N G H A ਙੰਙਾ। ਙੰਙਾ ਅੱਖਰ ਤੋਂ ਪੰਜਾਬੀ ਦਾ ਕੋਈ ਸ਼ਬਦ ਨਹੀਂ ਬਣਦਾ, ਇਸ ਕਰਕੇ ਇਸ ਨੂੰ ਖਾਲੀ ਅੱਖਰ ਕਿਹਾ ਜਾਂਦਾ ਹੈ। ਪਰ ਪੁਰਾਣੀ ਠੇਠ ਪੰਜਾਬੀ ਬੋਲੀ ਦੇ ਸ਼ਬਦਾਂ ਵਿੱਚ ਇਸ ਦੀ ਵਰਤੋਂ ਆਮ ਹੁੰਦੀ ਸੀ, ਜਿਵੇਂ ਸੁੰਘਣਾ, ਖੁਸ਼ਬੋ ਲੈਣਾ, ਰੰਗਣਾ, ਰੰਗ ਕਰਨਾ। ਙੰਙਾ ਅੱਖਰ ਨੂੰ ਬੋਲਣ ਵਾਸਤੇ ਖੁੱਲ੍ਹੇ ਮੂੰਹ ਨਾਲ ਜ਼ੁਬਾਨ ਅਤੇ ਤਾਲੂ ਦੇ ਪਿਛਲੇ ਹਿੱਸੇ ਨੂੰ ਹਲਕਾ ਜੋੜ ਕੇ ਗਲੇ ਵਿੱਚੋਂ ਆਵਾਜ਼ ਕੱਢੀ ਜਾਂਦੀ ਹੈ।